ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਪਰਮ ਸਤਿਕਾਰਯੋਗ ਗਰੀਬ ਨਿਵਾਜ ਸਤਿਗੁਰੂ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਬਖਸ਼ਿਸ਼ਾਂ ਕਰ ਰਹੇ ਹਨ। ਸਾਨੂੰ ਕਲਯੁਗੀ ਜੀਵਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ, ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਕੇ ਸਤਿਗੁਰੂ ਨਿਵਾਜ ਰਹੇ ਨੇ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਤਨ ਕਰਕੇ ਮਨ ਕਰਕੇ ਜੁੜਨ ਦਾ ਯਤਨ ਕਰੀਏ, ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਸ੍ਰੀ ਸੁਖਮਨੀ ਸਾਹਿਬ ਦੀ ਚੌਥੀ ਅਸ਼ਟਪਦੀ ਦੇ ਦੋ ਪਦਿਆਂ ਦੀ ਵਿਚਾਰ ਹੋ ਚੁੱਕੀ ਹੈ। ਇਸ ਤੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਲੜੀ ਨੂੰ ਤੋਰਨ ਦਾ ਯਤਨ ਕਰੀਏ, ਮਨੋਵਿਰਤੀਆਂ ਨੂੰ ਕਰੀਏ ਇਕਾਗਰ, ਧਿਆਨ ਦੇ ਨਾਲ ਸੁਰਤ ਨੂੰ ਸ਼ਬਦ ਦੇ ਨਾਲ ਜੋੜਨ ਦਾ ਯਤਨ ਕਰੀਏ। ਜਦੋਂ ਸੁਰਤ ਤੇ ਸ਼ਬਦ ਦਾ ਮਿਲਾਪ ਹੋ ਜਾਂਦਾ, ਫਿਰ ਗੁਰਬਾਣੀ ਦੇ ਅਰਥਾਂ ਦੀ ਸੌਖੀ ਸਮਝ ਆਉਣ ਲੱਗ ਜਾਂਦੀ ਹੈ। ਜਦੋਂ ਸਾਡਾ ਮਨ, ਸਾਡੀ ਬਿਰਤੀ ਖੰਡਾਅ ਦੇ ਵਿੱਚ ਹੈ, ਉਦੋਂ ਅਸੀਂ ਬਾਹਰ ਮੁਖੀ, ਭਾਵ ਮਨ ਉਡਾਰੀਆਂ ਮਾਰਦਾ ਛਿਨ ਦੇ ਵਿੱਚ ਤਨ ਕਰਕੇ ਭਾਵੇਂ ਗੁਰੂ ਦੇ ਚਰਨਾਂ 'ਚ ਅਸੀਂ ਬੈਠੇ ਰਹੀਏ, ਜਿੰਨਾ ਚਿਰ ਮਨ ਹਾਜ਼ਰ ਨਹੀਂ ਨਾ ਹੁੰਦਾ, ਜੋ ਗੁਰੂ ਦਾ ਉਪਦੇਸ਼ ਹੈ ਇਹ ਸੁਣਾਉਣਾ ਹੀ ਮਨ ਨੂੰ ਹੈ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਸਮਝਾਉਣਾ ਮਨਾ ਛੋਡ ਸਗਲ ਸਿਆਣਪਾਂ, ਛੱਡ ਦੇ ਸਾਰੀਆਂ ਚਤੁਰਾਈਆਂ ਸਿਆਣਪਾਂ, ਗੁਰੂ ਦੀ ਸ਼ਰਣੀ ਪੈ ਜਾ। ਪੰਜ ਪਿਆਰੇ ਗੁਰੂ ਰੂਪ ਗੁਰੂ ਸਾਹਿਬਾਨਾਂ ਤੋਂ, ਪੰਜ ਪਿਆਰੇ ਸਾਹਿਬਾਨਾਂ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਅੰਮ੍ਰਿਤ ਦੀ ਦਾਤ ਲੈ ਕੇ ਫਿਰ ਦਿੱਤੇ ਗਏ ਉਪਦੇਸ਼ ਨੂੰ ਦੀ ਕਮਾਈ ਕਰਨੀ ਹੈ। ਨਿਤਨੇਮ ਸੇਵਾ ਔਰ ਸਿਮਰਨ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਹੌਲੀ ਹੌਲੀ ਬਾਣੀ ਦੇ ਪ੍ਰਤਾਪ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਇਹ ਮਨ ਟਿਕਾ ਦੇ ਵਿੱਚ ਆਉਣ ਲੱਗ ਜਾਂਦਾ। ਜਿਉਂ ਜਿਉਂ ਸੰਗਤ ਕਰਿਆ ਜਾਂਦਾ, ਸੰਗਤ ਕਰਦਿਆਂ ਕਰਦਿਆਂ ਫਿਰ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਫਿਰ ਕੀ ਹੁੰਦਾ? ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਫਿਰ ਹੌਲੀ ਹੌਲੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕੀਤੀਆਂ ਅਰਦਾਸਾਂ, ਪੜ੍ਹੀ ਬਾਣੀ, ਕੀਤੇ ਸਿਮਰਨ ਔਰ ਕੀਤੀ ਸੇਵਾ ਦੇ ਪ੍ਰਤਾਪ ਦੇ ਨਾਲ ਮਨ ਸਹਿਜੇ ਹੀ ਗੁਰੂ ਦੇ ਸ਼ਬਦ ਦੇ ਵਿੱਚ ਲੀਨ ਹੋ ਜਾਂਦਾ। ਇਹ ਮਨ ਦੇ ਆਨੰਦ, ਮਨ ਦੀ ਸ਼ਾਂਤੀ ਜੋ ਗੁਰੂ ਤੋਂ ਮਿਲਦੀ ਹੈ, ਇਹ ਬਾਹਰ ਭਾਵੇਂ ਜਿੰਨੇ ਮਰਜ਼ੀ ਕਰਮ ਕੰਡ ਕਾਂਡ ਕਰ ਲੈ, ਓਨੀ ਕਿਰਪਾ ਓਨੀ ਬਖਸ਼ਿਸ਼ ਨਹੀਂ ਮਿਲਦੀ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ ਆਪਣੇ ਸੇਵਕ ਤੇ ਆਪਣੇ ਸਿੱਖ ਦੇ ਉੱਤੇ। ਆਓ ਸ਼ਬਦ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰਾਂ ਦਾ ਫਰਮਾਨ ਹੈ, ਆਦਿ ਅੰਤ ਜੋ ਰਾਖਨਹਾਰ। ਜਦੋਂ ਗੁਰੂ ਦੇ ਬਣ ਗਏ, ਫਿਰ ਵਾਹਿਗੁਰੂ ਪਰਮੇਸ਼ਰ ਆਦ ਮੁੱਢ ਦੇ, ਜਦੋਂ ਇਦਾਂ ਕਹਿ ਲਈਏ ਕਿ ਅਜੇ ਸੰਸਾਰ ਤੇ ਆਏ ਵੀ ਨਹੀਂ, ਅਜੇ ਮਾਤਾ ਦੇ ਗਰਭ ਦੇ ਵਿੱਚ ਹਾਂ, ਆਦ ਦੇ ਵਿੱਚ, ਮੁੱਢ ਦੇ ਵਿੱਚ, ਸ਼ੁਰੂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਮਾਤ ਗਰਭ ਮਹਿ ਸਤਿਗੁਰੂ ਕਿਰਪਾ ਕਰਕੇ ਆਦ ਅੰਤ, ਅੰਤ ਦੇ ਵਿੱਚ ਮੌਤ ਦੇ ਸਮੇਂ, ਆਦ ਸ਼ੁਰੂਆਤ ਜਦੋਂ ਗੁਰੂ ਦੇ ਚਰਨਾਂ 'ਚ ਸਿੱਖ ਜੁੜਦਾ, ਫਿਰ ਸਤਿਗੁਰੂ ਕਿਰਪਾ ਕਰ ਦਿੰਦੇ ਹਨ। ਆਦ ਅੰਤ ਜੋ ਰਾਖਨਹਾਰ ਵਾਹਿਗੁਰੂ ਪਰਮੇਸ਼ਰ, ਮਾਤਾ ਦੇ ਗਰਭ ਦੇ ਵਿੱਚ ਔਰ ਬਚਪਨ ਦੇ ਵਿੱਚ, ਜਵਾਨੀ 'ਚ ਬੁਢਾਪੇ 'ਚ, ਇੱਥੋਂ ਤੱਕ ਜਦੋਂ ਸਰੀਰ ਛੱਡ ਕੇ ਵੀ ਇਹ ਚਲਿਆ ਜਾਂਦਾ, ਜੀਵਾਤਮਾ ਉਡਾਰੀ ਮਾਰ ਜਾਂਦੀ ਹੈ, ਉਸ ਵੇਲੇ ਉਸ ਵਕਤ ਵੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਰੱਖਿਆ ਕਰਦਾ ਹੈ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹ ਤੁਮ ਰਾਖਨ ਹਾਰੇ। ਸਤਿਗੁਰੂ ਕਿਰਪਾ ਕਰਦੇ ਨੇ, ਆਦ ਅੰਤ ਜੋ ਰਾਖਨ ਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਕਹਿੰਦੇ ਵੇਖੋ ਮੂਰਖ ਦੇ ਹਾਲਾਤ, ਪਤਾ ਮੇਰੀ ਰੱਖਿਆ ਕਰਨ ਵਾਲਾ ਮਾਲਕ ਹੈ, ਜਿਨੇ ਮਾਤਾ ਦੇ ਗਰਭ ਦੇ ਵਿੱਚ ਵੀ ਰੱਖਿਆ ਕੀਤੀ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ, ਅਜੇ ਸੰਸਾਰ ਤੇ ਨਹੀਂ ਸੀ ਆਇਆ, ਤੇਰੀ ਖੁਰਾਕ ਦਾ ਪ੍ਰਬੰਧ ਵਾਹਿਗੁਰੂ ਨੇ ਕੀਤਾ, ਤੇਰੀ ਰੱਖਿਆ ਕੀਤੀ। ਪਰ ਇਹ ਮੂਰਖ ਇਨਸਾਨ ਤਿਸ ਸਿਉ ਪ੍ਰੀਤ ਨਾ ਕਰੈ, ਮਾਲਕ ਦੇ ਨਾਲ, ਵਾਹਿਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਕਰਦਾ, ਪ੍ਰੀਤ ਨਹੀਂ ਕਰਦਾ। ਸਾਰੇ ਫਰਜ਼ ਨਿਭਾਉਂਦਾ ਦੁਨੀਆ ਦੇ, ਸੰਸਾਰ ਦੇ, ਪਰ ਜਦੋਂ ਮਾਲਕ ਵਾਹਿਗੁਰੂ ਪਰਮੇਸ਼ਰ ਦੀਆਂ ਦਿੱਤੀਆਂ ਦਾਤਾਂ ਦਾ ਕਦੇ ਸ਼ੁਕਰਾਨਾ ਨਹੀਂ ਕਰਦਾ। ਕਦੇ ਜੁੜ ਕੇ ਕੁਝ ਮਿੰਟ ਮਨ ਨੂੰ ਇਕਾਗਰ ਕਰਕੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ, ਕਦੇ ਮਾਲਕ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੀਤ ਨਹੀਂ ਕਰਦਾ। ਆਦਿ ਅੰਤ ਜੋ ਰਾਖਨ ਹਾਰ, ਤਿਸ ਸਿਉ ਪ੍ਰੀਤ ਨਾ ਕਰੈ ਗਵਾਰ। ਜਾ ਕੀ ਸੇਵਾ ਨਵ ਨਿਧ ਪਾਵੈ। ਕਹਿੰਦੇ ਉਸ ਮਾਲਕ ਦੀ ਸੇਵਾ ਦੇ ਵਿੱਚੋਂ ਨੌ ਨਿਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਵਣਿਆ। ਜਾ ਕੀ ਵਾਹਿਗੁਰੂ ਪਰਮੇਸ਼ਰ ਦੀ ਸੇਵਾ ਦੇ ਵਿੱਚੋਂ ਨਵ ਨਿਧ ਪਾਵੈ, ਕਹਿੰਦੇ ਇਹ ਜੀਵ ਨੌ ਨਿਧੀਆਂ ਪ੍ਰਾਪਤ ਕਰਦਾ ਹੈ। ਤਾ ਸਿਉ ਮੂੜਾ ਮਨ ਨਾ ਲਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੈ। ਕਹਿੰਦੇ ਵੇਖੋ ਵਾਹਿਗੁਰੂ ਪਰਮੇਸ਼ਰ ਤਾਂ ਅਮੋਲਕ ਵਸਤੂਆਂ ਬਖਸ਼ਦੇ ਨੇ, ਪਰ ਇਹ ਮੂੜਾ ਮੂਰਖ ਉਸ ਮਾਲਕ ਦੇ ਨਾਲ ਪ੍ਰੀਤ ਨਹੀਂ ਲਾਉਂਦਾ। ਤਾ ਸਿਉ ਮੂੜਾ ਮਨ ਨਹੀਂ ਲਾਵੈ, ਕਹਿੰਦੇ ਮਨ ਹੀ ਨਹੀਂ ਲਾਉਂਦਾ ਮਾਲਕ ਦੇ ਵਿੱਚ। ਕਦੇ ਦੋ ਘੜੀਆਂ ਬੈਠ ਕੇ ਸ਼ੁਕਰਾਨਾ ਨਹੀਂ ਕਰਦਾ। ਆਨੰਦ ਸਾਹਿਬ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਏ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਆਪਾ ਪੜਚੋਲ, ਕੀ ਕਰਮ ਕੀਤਾ, ਕਾਹਦੇ ਵਾਸਤੇ ਸੰਸਾਰ ਤੇ ਆਇਆ। ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦੇ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਸਤਿਗੁਰੂ ਸਮਝਾਉਂਦੇ ਨੇ, ਬਾਣੀ ਤਾੜਨਾ ਵੀ ਕਰਦੀ ਆ, ਬਾਣੀ ਪਿਆਰ ਦੇ ਨਾਲ ਵੀ ਕਹਿੰਦੀ ਆ। ਬਾਣੀ ਕਹਿੰਦੀ ਆ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਕਿਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਮੂਰਖ ਤਾਸ ਮੂੜਾ ਮਨ ਨਹੀਂ ਲਾਵੈ, ਮੂਰਖ ਮਨ ਨਹੀਂ ਜੋੜਦਾ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਜੋ ਠਾਕੁਰ ਸਦ ਸਦਾ ਹਜ਼ੂਰੇ। ਕਹਿੰਦੇ ਭਾਈ ਜਿਹੜਾ ਠਾਕੁਰ, ਜਿਹੜਾ ਮਾਲਕ ਵਾਹਿਗੁਰੂ ਪਰਮੇਸ਼ਰ ਸਦ ਸਦਾ, ਕਹਿੰਦੇ ਉਤਪਤੀ ਪਾਲਣ ਤੇ ਲੈ ਕਰਨ ਵਾਲਾ ਹੈ, ਸਦਾ ਸਦਾ ਹਮੇਸ਼ਾ ਹਮੇਸ਼ਾ ਹੀ ਨੇੜੇ ਤੋਂ ਨੇੜੇ ਹੈ। ਹਜ਼ੂਰੇ ਭਾਵ ਸਾਹਮਣੇ ਹੈ। ਜੋ ਠਾਕੁਰ ਸਦ ਸਦਾ ਹਜ਼ੂਰੇ। ਪਰ ਹਾਲਾਤ ਕੀ ਆ? ਤਾ ਕੋ ਅੰਧਾ ਜਾਣਤ ਦੂਰੇ। ਕਹਿੰਦੇ ਮਾਲਕ ਵਾਹਿਗੁਰੂ ਪਰਮੇਸ਼ਰ, ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਭਾਈ ਹੱਥ ਤੋਂ ਵੀ ਨੇੜੇ ਹੈ, ਪਰ ਇਹ ਜੀਵ ਤਾ ਕੋ ਅੰਧਾ ਜਾਣਤ ਦੂਰੇ। ਕਹਿੰਦੇ ਇਹ ਅੰਧਾ ਅਗਿਆਨੀ ਪੁਰਖ, ਕਹਿੰਦੇ ਉਸ ਮਾਲਕ ਨੂੰ ਬਹੁਤ ਦੂਰ ਜਾਣਦਾ ਵੀ ਬਹੁਤ ਦੂਰ ਆ। ਸਤਿਗੁਰੂ ਕਹਿੰਦੇ ਉਹ ਤਾਂ ਭਾਈ ਹਜ਼ੂਰ ਆ, ਜੋ ਠਾਕਰ ਸਦ ਸਦਾ ਹਜ਼ੂਰ, ਉਹ ਤਾਂ ਸਦਾ ਹੀ ਹਜ਼ੂਰ ਹੈ, ਤੇਰੇ ਨਾਲ ਹੈ। ਤਾ ਕੋ ਅੰਧਾ ਜਾਣਤ ਦੂਰੇ, ਕਹਿੰਦੇ ਇਹ ਅੰਧਾ ਅਗਿਆਨੀ ਪੁਰਖ ਦੂਰ ਜਾਣ ਰਿਹਾ। ਵੇਖ ਜਾ ਕੀ ਟਹਿਲ ਪਾਵੈ ਦਰਗਹਿ ਮਾਨ, ਜਿਸ ਮਾਲਕ ਵਾਹਿਗੁਰੂ ਦੀ ਸੇਵਾ ਕੀਤਿਆਂ ਤੈਨੂੰ ਦਰਗਾਹ ਦੇ ਵਿੱਚ ਮਾਣ ਮਿਲਦਾ। ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸ਼ੁਭ ਦਇਓ। ਕਹਿੰਦੇ ਉਸ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜਾ ਕੀ ਟਹਿਲ, ਕਹਿੰਦੇ ਜਿਹਦੀ ਸੇਵਾ ਕੀਤਿਆਂ ਪਾਵੈ ਦਰਗਹਿ ਮਾਨ, ਕਹਿੰਦੇ ਭਾਈ ਦਰਗਾਹ ਦੇ ਵਿੱਚ ਮਾਨ ਮਿਲਦਾ। ਤਿਸੈ ਵਿਸਾਰੈ ਮੁਗਧ ਅਜਾਨ, ਕਹਿੰਦੇ ਮੁਗਧ ਮੂਰਖ ਉਸ ਮਾਲਕ ਨੂੰ ਵਾਹਿਗੁਰੂ ਨੂੰ ਹੀ ਵਿਸਾਰ ਦਿੱਤਾ, ਇਹਨੇ ਵਿਸਾਰ ਦਿੱਤਾ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਸਦਾ ਸਦਾ ਇਹ ਭੁੱਲਨਹਾਰ। ਕਹਿੰਦੇ ਇਹ ਜੀਵ ਨਿਤਾ ਪ੍ਰਤੀ ਭੁੱਲਣਹਾਰ ਹੈ, ਭੁੱਲਣ ਵਾਲਾ ਹੈ। ਨਾਨਕ ਰਾਖਨਹਾਰ ਅਪਾਰ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਜਿਹਦਾ ਕੋਈ ਪਾਰਾਵਾਰ ਨਹੀਂ, ਅਪਾਰ ਹੈ ਔਰ ਪਾਰਾਵਾਰ ਤੋਂ ਰਹਿਤ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਰਤਨ ਤਿਆਗ ਕੌਡੀ ਸੰਗ ਲਾ ਰਚ ਰਚੈ। ਕਹਿੰਦੇ ਹੀਰੇ ਵਾਹਿਗੁਰੂ ਦੇ ਨਾਮ ਦੇ ਰਤਨਾਂ ਨੂੰ ਤਿਆਗ ਕੇ, ਛੱਡ ਕੇ ਇਹ ਜੀਵ ਮਾਇਆ ਰੂਪੀ ਕੌਡੀ ਦੇ ਨਾਲ ਰਚ ਰਿਹਾ ਹੈ। ਵਾਹਿਗੁਰੂ ਪਰਮੇਸ਼ਰ ਦਾ ਨਾਮ ਇੰਨਾ ਅਮੋਲਕ ਰਤਨਾਂ ਨੂੰ ਤਿਆਗ ਦਿੱਤਾ, ਫਿਰ ਕੀ ਕੌਡੀ ਸੰਗ ਰਚੈ, ਕੌਡੀਆਂ ਦੇ ਪਿੱਛੇ ਭੱਜਿਆ ਫਿਰਦਾ, ਦਿਨ ਰਾਤ ਕਰਦਾ। ਜਿਹੜਾ ਵਣਜ ਕਰਨਾ ਸੀ ਨਾਮ ਜਪਣ ਦਾ, ਉਹ ਛੱਡ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ। ਕਹਿੰਦੇ ਭਾਈ ਸੱਚ ਨੂੰ ਛੱਡ ਦਿੱਤਾ। ਸੱਚ ਕੀ ਆ? ਵਾਹਿਗੁਰੂ ਪਰਮੇਸ਼ਰ। ਝੂਠ ਕੀ ਆ? ਸੰਸਾਰ। ਸੁਣਿਆ ਸੀ ਆਪ ਜੀਆਂ ਨੇ, ਮੂਲੇ ਤੋਂ ਪੁੱਛਿਆ ਸੀ ਸਤਿਗੁਰੂ ਨੇ ਕਿ ਭਾਈ ਸੱਚ ਕੀ ਹੈ ਔਰ ਝੂਠ ਕੀ ਹੈ? ਫਿਰ ਉਹਨੇ ਇੱਕ ਕਾਗਜ਼ ਤੇ ਲਿਖ ਕੇ ਦਿੱਤਾ ਸੀ, ਮਰਨਾ ਸੱਚ, ਜਿਉਣਾ ਝੂਠ, ਮਾਲਕ ਵਾਹਿਗੁਰੂ ਦਾ ਨਾਮ ਸੱਤ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਮਾਤਾ ਜੀ ਕੁਝ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਭਾਈ ਰਤਨ ਤਿਆਗ ਕੌਡੀ ਸੰਗ ਰਾਚੈ, ਸਾਚ ਛੋੜ ਝੂਠ ਸੰਗ ਮਚੈ, ਜੋ ਛੱਡਣਾ ਸੋ ਅਸਥਿਰ ਕਰ ਮਾਨੈ। ਕਹਿੰਦੇ ਜਿਸ ਚੀਜ਼ ਨੂੰ ਛੱਡਣਾ ਸੀਗਾ ਉਹਨੂੰ ਤਾਂ ਇਹ ਸਦਾ ਨਾਲ ਲਈ ਬੈਠਾ। ਜੋ ਹੋਵਨ ਸੋ ਦੂਰ ਪਰਾਨੇ। ਜਿਹੜੇ ਸਰੀਰ ਨੂੰ ਛੱਡਣਾ ਭਾਵ ਛੱਡ ਜਾਣਾ ਹੈ, ਉਸ ਨੂੰ ਅਸਥਿਰ ਭਾਵ ਅਸਥਿਤ ਕਰਕੇ ਮੰਨ ਲਿਆ। ਜੋ ਹੋਵਨ ਸੋ ਦੂਰ ਪਰਾਨੇ। ਜਿਹੜਾ ਭਾਈ ਹੋਣਾ ਹਾਰ ਹੈ, ਹੋਵਣਾ ਹੈ, ਉਸ ਨੂੰ ਦੂਰ ਪਛਾਣ ਲਿਆ, ਭਾਵ ਮੌਤ ਨੂੰ ਦੂਰ ਸਮਝ ਲਿਆ ਕਿ ਮੌਤ ਬਹੁਤ ਦੂਰ ਹੈ। ਇਹ ਜੀਵ ਦੀ ਹਾਲਤ ਹੈ। ਰਤਨ ਤਿਆਗ ਕੌਡੀ ਸੰਗ ਰਾਚੈ, ਸਾਚ ਛੋੜ ਝੂਠ ਸੰਗ ਮਚੈ, ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਜੋ ਹੋਣਾ ਹੈ, ਹੋਣੀ ਆ, ਸੋ ਦੂਰ ਪਰਾਨੈ। ਅੱਗੇ ਸਤਿਗੁਰੂ ਕਹਿੰਦੇ ਨੇ, ਛੋੜ ਜਾਏ ਤਿਸ ਕਾ ਸ਼ਰਮ ਕਰੈ। ਕਹਿੰਦੇ ਜਿਹੜਾ ਪਦਾਰਥ ਸੰਬੰਧੀਆਂ ਨੂੰ ਛੱਡਣਾ ਹੈ, ਛੱਡ ਜਾਣਾ ਹੈ, ਕਹਿੰਦੇ ਉਹਨਾਂ ਵਾਸਤੇ ਮਾਇਆ ਇਕੱਠੀ ਕਰਨ ਦਾ ਸ਼ਰਮ ਭਾਵ ਯਤਨ ਕਰ ਰਿਹਾ ਹੈ, ਯਤਨ ਕਰਦਾ ਰਹਿੰਦਾ ਹੈ। ਸੰਗ ਸਹਾਈ ਤਿਸ ਪਰ ਹਰੈ। ਸਤਿਗੁਰੂ ਕਿਰਪਾ ਕਰ ਰਹੇ ਹਨ, ਕਹਿੰਦੇ ਸੰਗ ਸਹਾਈ, ਕਹਿੰਦੇ ਤਿਸ ਪਰ ਹਰੇ, ਕਹਿੰਦੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਜੋ ਵਾਹਿਗੁਰੂ ਨੇ ਸੰਗ ਸਹਾਈ ਸਹਾਇਤਾ ਕਰਨ ਵਾਲਾ ਹੈ, ਉਸ ਤੋਂ ਪਰਹਰੈ ਭਾਵ ਪਰੇ ਹੋ ਜਾਂਦਾ ਹੈ, ਭਾਵ ਛੱਡ ਦਿੰਦਾ ਹੈ। ਚੰਦਨ ਲੇਪ ਉਤਾਰੈ ਧੋਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਐਸੀ ਹਾਲਾਤ ਹੈ ਜਿਵੇਂ ਕਿਸੇ ਗਧੇ ਤਾਈਂ ਗੰਗਾ ਜਲ ਨਾਲ ਧੋ ਕੇ ਚੰਦਨ ਦਾ ਲੇਪਨ ਕਰ ਦੇਵੇ ਤਾਂ ਗਧਾ ਮਿੱਟੀ ਤੇ ਲੇਟ ਕੇ ਭਾਵ ਧੋ ਕੇ ਉਤਾਰ ਦਿੰਦਾ ਹੈ। ਚੰਦਨ ਲੇਪ ਉਤਾਰੇ ਧੋਏ। ਸਤਿਗੁਰੂ ਕਹਿੰਦੇ ਭਾਈ ਗਰਦਬ ਪ੍ਰੀਤ ਭਸਮ ਸੰਗ ਹੋਏ। ਹੁਣ ਗਧੇ ਤੇ ਚੰਦਨ ਲਾਈ ਦਾ ਕੀ ਫਾਇਦਾ, ਕਿਉਂਕਿ ਉਹਨੇ ਪ੍ਰੀਤ ਤਾਂ ਮਿੱਟੀ ਨਾਲ ਆ, ਉਹ ਤਾਂ ਫੇਰ ਮਿੱਟੀ ਵਿੱਚ ਲਿਟ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਕਿਰਪਾ ਕਰ ਰਹੇ ਹਨ, ਕਹਿੰਦੇ ਭਾਈ ਚੰਦਨ ਲੇਪ ਉਤਾਰੈ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਕਹਿੰਦੇ ਜੋ ਗਧੇ ਦੀ ਨਿਆਈ ਕਾਮੀ ਜੀਵ ਹੈ ਨਾ, ਉਸ ਦੇ ਤਾਈਂ ਵੈਰਾਗ ਰੂਪੀ ਪਾਣੀ ਪਾ ਕੇ ਧੋ ਕੇ ਭਗਤੀ ਦੇ ਵਚਨਾਂ ਰੂਪ ਚੰਦਨ ਦੀ ਮਹਿਕ ਪਾ ਦਈਏ, ਭਾਵ ਲੇਪਨ ਕਰ ਦਈਏ, ਤਾਂ ਵੀ ਵਿਸ਼ਿਆਂ ਰੂਪੀ ਮਿੱਟੀ ਤੇ ਲੇਟਣ ਕਰਕੇ ਸਭ ਕੁਝ ਦਾ ਉਤਾਰ ਦਿੰਦਾ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਅੰਧ ਕੂਪ ਮਹਿ ਪਤਤ ਵਿਕਰਾਲ। ਹੇ ਭਾਈ, ਅੰਧਕੂਪ ਮਹਿ ਪਤਤ ਵਿਕਰਾਲ। ਕਹਿੰਦੇ ਭਾਈ ਮਨ ਰੂਪੀ ਅੰਧ ਕੂਪ ਮਹਿ ਪਤਤ ਵਿਕਰਾਲ। ਕਹਿੰਦੇ ਸੰਸਾਰ ਰੂਪੀ ਵਿਕਰਾਲ ਬਹੁਤ ਭਿਆਨਕ ਅੰਧਕੂਪ ਅੰਨ੍ਹੇ ਖੂਹ ਵਿੱਚ ਪਤਤ ਪਾਪੀ ਪੁਰਖ ਗਿਰ ਰਹੇ ਹਨ। ਨਾਨਕ ਕਾਢ ਲੇਹੁ ਪ੍ਰਭ ਆਪ। ਸਤਿਗੁਰੂ ਜੀ ਕਿਰਪਾ ਕਰਨ, ਕਹਿੰਦੇ ਭਾਈ ਅੰਧਕੂਪ ਮੈਂ ਪਤਤ ਵਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਹੇ ਵਾਹਿਗੁਰੂ ਜੀ, ਦਇਆ ਦੇ ਘਰ ਦੇ ਵਿੱਚ ਆ ਕੇ ਆਪ ਹੀ ਕਿਰਪਾ ਕਰਕੇ ਜੀਵਾਂ ਨੂੰ ਸੰਸਾਰ ਤੋਂ ਕੱਢ ਕੱਢ ਲੈਣਾ ਕਰੋ। ਸਤਿਗੁਰੂ ਕਿਰਪਾ ਕਰਨ, ਕਹਿੰਦੇ ਅੰਧਕੂਪ ਮੈਂ ਪਤਤ ਹੋਤ ਜਗ, ਸੰਤੋ ਕਰੋ ਪਰਮਗਤ ਮੋਰੀ। ਕਹਿੰਦੇ ਇਹ ਅਗਿਆਨਤਾ ਦੇ ਖੂਹ ਦੇ ਵਿੱਚ ਡਿੱਗ ਗਿਆ, ਹੁਣ ਕੱਢਿਆ ਜਾਵੇਗਾ ਗਿਆਨ ਦੇ ਨਾਲ। ਅੰਧਕੂਪ ਮੈਂ ਪਤਤ ਵਿਕਰਾਲ, ਬੜਾ ਵਿਕਰਾਲ, ਬਹੁਤ ਭਿਆਨਕ ਹੈ। ਕਹਿੰਦੇ ਅਰਦਾਸ ਕਰਨੀ ਹੈ, ਹੇ ਸੱਚੇ ਪਾਤਸ਼ਾਹ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਸਤਿਗੁਰੂ ਫਿਰ ਕਿਰਪਾ ਕਰਦੇ ਨੇ ਆਪਣੇ ਸੇਵਕ ਦੇ ਉੱਤੇ। ਸਤਿਗੁਰੂ ਮਿਹਰਾਂ ਭਰਿਆ ਹੱਥ ਰੱਖ ਕੇ ਜਦੋਂ ਸਿੱਖ ਅਰਦਾਸ ਬੇਨਤੀਆਂ ਕਰਦਾ, ਫਿਰ ਸਤਿਗੁਰੂ ਕਿਰਪਾ ਕਰਕੇ ਇਹਨੂੰ ਅਗਿਆਨਤਾ ਦੀ ਨੀਂਦ ਦੇ ਵਿੱਚੋਂ ਜਗਾ ਦਿੰਦੇ ਨੇ। ਫਿਰ ਇਹਨੂੰ ਅੰਧੇ ਖੂਹ ਦੇ ਵਿੱਚੋਂ ਕਿਰਪਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਕੱਢ ਲੈਂਦੇ ਹਨ। ਸੋ ਆਓ ਇੱਥੇ ਸਮਾਪਤੀ ਕਰੀਏ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ।